ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਹਾਂ ਤੁਹਾਡਾ ਇਸ ਚੈਨਲ Italian punjabi ਤੇ, ਜਿੱਥੋਂ ਤੁਸੀਂ Italian language Punjabi, Hindi, English ਤੇ ਉਰਦੂ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਸਿੱਖ ਸਕਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਵੀਰ ਭਰਾ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਆ ਇਟਲੀ ਦੇ ਵਿੱਚ, ਤੇ ਕੰਮ ਕਰਨ ਵਾਲਿਆਂ ਨੂੰ ਕੀ ਕਹਿੰਦੇ ਆ ਤੇ ਕਿਹੜਾ ਕਿਹੜਾ ਕਿਹੜੇ ਬੰਦੇ ਕੰਮ ਕਰਦੇ ਆ, ਆਪਾਂ ਤੁਹਾਨੂੰ ਦੱਸਾਂਗੇ। ਤੇ ਪੰਜ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਜਿਹੜਾ ਤੁਸੀਂ ਇਹ ਸਿੱਖ ਸਕਦੇ ਆ। ਤੇ ਬਹੁਤ ਹੀ ਇੰਪੋਰਟੈਂਟ ਵੀਡੀਓ ਉਹਨਾਂ ਸਾਰੇ ਵੀਰਾਂ ਦੇ ਲਈ ਜਿਹੜੇ ਵੀਰ ਭਰਾ ਇਟਲੀ ਦੇ ਵਿੱਚ ਆ ਕੇ ਰੈਸਟੋਰੈਂਟ ਦਾ ਕੰਮ ਕਰ ਰਹੇ ਆ, ਜਾਂ ਫਿਰ ਜਿਹੜੇ ਹਜੇ ਇੰਡੀਆ ਦੇ ਵਿੱਚ ਆ, ਹਜੇ ਰੈਸਟੋਰੈਂਟ ਦਾ ਕੰਮ ਕਰਨ ਦੇ ਬਾਰੇ ਸੋਚਦੇ, ਉਹਨਾਂ ਲਈ ਕਾਫੀ ਇੰਪੋਰਟੈਂਟ ਵੀਡੀਓ ਆ। ਤੇ ਜੇਕਰ ਤੁਹਾਡਾ ਕੋਈ ਸਪੈਸ਼ਲ ਟੌਪਿਕ ਹੈ ਜਿਹਦੇ ਉੱਤੇ ਤੁਸੀਂ ਵੀਡੀਓ ਬਣਵਾਉਣਾ ਚਾਹੁੰਦੇ ਆ, ਤਾਂ ਤੁਸੀਂ ਟੌਪਿਕ ਜਿਹੜਾ ਆਪਣਾ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਸਾਨੂੰ ਦੱਸ ਸਕਦੇ ਆ, ਤੇ ਆਪਾਂ ਉਸ ਟੌਪਿਕ ਦੇ ਉੱਤੇ ਵੀ ਤੁਹਾਡੇ ਲਈ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤੇ ਨਾਲ ਦੀ ਨਾਲ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਸਾਨੂੰ ਕਾਫੀ ਮੋਟੀਵੇਸ਼ਨ ਮਿਲਦੀ ਆ। ਤੇ ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਸਾਡੇ ਦੁਆਰਾ ਪੁੱਛੇ ਗਏ ਸਵਾਲਾਂ ਦੇ ਜਵਾਬ ਵੀ ਜ਼ਰੂਰ ਦਿਆ ਕਰੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਵੀਰਾਂ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਇਟਲੀ ਦੇ ਵਿੱਚ ਆ ਜਾਂ ਫਿਰ ਜਿਨ੍ਹਾਂ ਨੇ ਹਜੇ ਇਟਲੀ ਨੂੰ ਆਉਣਾ ਆ। ਤੇ ਇੱਥੇ ਸਾਡੇ ਵੱਲੋਂ ਇੱਕ YouTube ਤੇ ਨਵਾਂ ਚੈਨਲ ਕ੍ਰੀਏਟ ਕੀਤਾ ਗਿਆ ਜਿਹਦਾ ਨਾਮ ਹੈਗਾ ਜੀ ਪੋਜ਼ਿਟਿਵ ਵਾਈਬਸ ਵਿਦ ਗਿੱਲ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਨੂੰ ਸਪੋਰਟ ਕਰ ਸਕਦੇ ਆ। ਤੇ ਵੱਧ ਤੋਂ ਵੱਧ ਜਿਹੜੇ ਵੀ ਵੀਰ ਭਰਾ ਦੇਖਦੇ ਆ, ਜਰੂਰ ਇਸ ਚੈਨਲ ਤੇ ਵੀ ਸਬਸਕ੍ਰਾਈਬ ਕਰਿਓ ਤੇ ਇਸ ਚੈਨਲ ਨੂੰ ਵੀ ਸਪੋਰਟ ਕਰਿਓ। ਤੇ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਇਟਾਲੀਅਨ ਲੈਂਗੁਏਜ ਯੂਜ਼ ਕੀਤੀ ਆ, ਉਸ ਤੋਂ ਬਾਅਦ ਗੁਰਮੁਖੀ। ਤੇ ਕਿਵੇਂ ਤੁਸੀਂ ਇਟਾਲੀਅਨ ਲੈਂਗੁਏਜ ਨੂੰ ਬੋਲਣਾ ਹੈ ਸਹੀ ਤਰੀਕੇ ਨਾਲ ਤੁਸੀਂ ਬੋਲ ਕੇ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਯੂਜ਼ ਕੀਤੀ ਆ ਪੰਜਾਬੀ ਲੈਂਗੁਏਜ, ਤੇ ਉਸ ਤੋਂ ਬਾਅਦ ਹਿੰਦੀ, ਤੇ ਉਸ ਤੋਂ ਬਾਅਦ ਇੰਗਲਿਸ਼, ਤੇ ਉਸ ਤੋਂ ਬਾਅਦ ਆ ਜਾਂਦੀ ਹੈਗੀ ਆ ਜੀ ਉਰਦੂ ਲੈਂਗੁਏਜ। ਤੇ ਇੱਥੇ ਸਭ ਤੋਂ ਪਹਿਲਾਂ ਆ ਗਿਆ ਹੈਗਾ ਜੀ Camerieri preparate i tavoli। Camerieri preparate i tavoli। Camerieri ਦਾ ਮਤਲਬ ਹੁੰਦਾ ਹੈਗਾ ਜੀ ਵੇਟਰਸ, ਜਿਹੜੇ ਵੇਟਰ ਕੰਮ ਕਰਦੇ ਆ ਜਿਹੜੇ, ਤੇ ਉਹਨਾਂ ਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਹੈਗੇ ਆ camerieri, ਮਤਲਬ ਕਿ ਵੇਟਰ। Preparate ਹੁੰਦਾ ਹੈਗਾ ਜੀ ਤਿਆਰ ਕਰਨਾ, ਪ੍ਰੈਪਰੇਸ਼ਨ ਕਰਨੀ, ਪ੍ਰਪੇਅਰ ਕਰਨਾ। I tavoli, tavoli ਇਹ ਜਿਹੜਾ ਬਹੁ ਵਚਨ ਦੇ ਵਿੱਚ ਆ ਗਿਆ, ਮਤਲਬ ਕਿ ਮੇਜ਼ਾਂ ਦੀ ਗੱਲ ਹੋ ਰਹੀ ਆ। Tavoli ਹੁੰਦਾ ਹੈਗਾ ਜੀ ਮੇਜ਼ ਜ਼ਿਆਦਾ। ਤੇ ਇਹ ਹੈਗਾ ਆ camerieri preparate i tavoli, ਮਤਲਬ ਕਿ ਵੇਟਰ ਮੇਜ਼ ਤਿਆਰ ਕਰੋ, ਵੇਟਰ ਟੇਬਲ ਤਿਆਰ ਕਰੇ, Waiters, prepare the tables। ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ Camerieri preparate i tavoli। Camerieri ਹੁੰਦਾ ਹੈਗਾ ਜੀ ਵੇਟਰਸ, ਧਿਆਨ ਰੱਖਿਓ।
ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ cuochi। Cuochi ਹੁੰਦਾ ਹੈਗਾ ਜੀ ਸ਼ੈਫ, ਮਤਲਬ ਕਿ ਰਸੋਈਆ, ਜਿਹੜੇ ਰਸੋਈ ਦੇ ਵਿੱਚ ਕੋਈ ਵੀ ਚੀਜ਼ਾਂ ਵਗੈਰਾ ਬਣਾਉਂਦੇ ਹੈਗੇ ਆ, ਤੇ ਉਹਨਾਂ ਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਹੈਗੇ ਆ ਜੀ cuochi। Cuochi, controllate la cucina। Cuochi, controllate la cucina। Controllate ਮਤਲਬ ਹੁੰਦਾ ਹੈਗਾ ਜੀ ਚੈੱਕ ਕਰਨਾ, ਕੰਟਰੋਲਾ ਕਰਨਾ ਕਿਸੇ ਵੀ ਚੀਜ਼ ਦਾ। Controllate la cucina। Cucina ਹੁੰਦਾ ਹੈਗਾ ਜੀ ਕਿਚਨ, ਰਸੋਈ। ਤੇ ਇੱਥੇ ਜਿਹੜੀ ਗੱਲ ਉਹ ਸ਼ੈਫ ਦੀ ਹੋ ਰਹੀ ਆ, ਮਤਲਬ ਕਿ ਉਹਨੂੰ ਕਿਹਾ ਜਾ ਰਿਹਾ ਹੈ ਕਿ ਤੂੰ ਜਿਹੜੀ ਆ ਕਿਚਨ ਆ ਉਹਨੂੰ ਚੈੱਕ ਕਰ, ਰਸੋਈ ਜਾ ਕੇ ਚੈੱਕ ਕਰ ਕਿ ਸਾਰਾ ਸਮਾਨ ਵਗੈਰਾ ਹੈਗਾ ਆ। ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ cuochi, controllate la cucina। Cucina ਹੁੰਦਾ ਹੈਗਾ ਕਿਚਨ, ਰਸੋਈ। Chefs, please check the kitchen। ਤੇ cuochi ਜਿਹੜਾ ਇਹ ਬਹੁਵਚਨ ਦੇ ਵਿੱਚ ਆ ਜਾਂਦਾ, ਇੱਕ ਨਹੀਂ ਜ਼ਿਆਦਾ ਸ਼ੈਫਸ ਦੀ ਗੱਲ ਹੋ ਰਹੀ ਆ। ਤੇ ਜੇ ਫਿਰ ਇੱਕ ਸ਼ੈਫ ਆ ਤਾਂ ਉਹਨੂੰ ਕਹਿੰਦੇ ਹੈਗੇ ਆ cuoco, cuoco। ਜੇ ਫਿਰ ਕੋਈ ਔਰਤ ਆ, ਜਿਵੇਂ ਕਿ ਕੋਈ ਲੇਡੀ ਆ, ਜੇ ਉਹ ਆ ਤੇ ਉਹਨੂੰ ਕਹਿੰਦੇ ਹੈਗੇ cuoca, cuoca। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ lavapiatti, venite in cucina। Lavapiatti, venite in cucina। Lavapiatti ਹੁੰਦੇ ਹੈਗੇ ਜੀ ਜਿਹੜੇ ਭਾਂਡੇ ਧੋਣ ਵਾਲੇ, ਜੋ ਵੀ ਭਾਂਡੇ ਧੋਂਦੇ ਆ ਜਿਵੇਂ, ਤੇ ਉਹਨਾਂ ਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ lavapiatti। ਤੇ ਬਹੁਵਚਨ ਦੀ ਗੱਲ ਹੋ ਰਹੀ ਆ, ਜ਼ਿਆਦਾ ਜਾਣਿਆਂ ਦੀ ਗੱਲ ਹੋ ਰਹੀ ਆ। Venite ਮਤਲਬ ਕਿ ਆਓ, in cucina, cucina ਮਤਲਬ ਰਸੋਈ ਦੇ ਵਿੱਚ। ਬਰਤਨ ਧੋਣ ਵਾਲੇ ਕਿਰਪਾ ਕਰਕੇ ਰਸੋਈ ਵਿੱਚ ਆਓ। बर्तन धोने वाले कृपया किचन में आइए। Dishwashers, please come to the kitchen। ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ lavapiatti, venite in cucina। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ staff, ascoltate un momento। Staff, ascoltate un momento। Staff ਜਿਹੜਾ ਉਹ ਸੇਮ ਹੀ ਆ ਇੰਗਲਿਸ਼ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ, ਉਰਦੂ ਦੇ ਵਿੱਚ ਵੀ। Ascoltate ਮਤਲਬ ਕਿ ਗੱਲ ਸੁਣੋ, un momento ਇੱਕ ਮਿੰਟ ਗੱਲ ਸੁਣੋ, ਜਿੱਦਾਂ ਆਪਾਂ ਕਹਿ ਦਿੰਦੇ ਆ। ਸਟਾਫ, ਕਿਰਪਾ ਕਰਕੇ ਇੱਕ ਪਲ ਸੁਣੋ। ਸਟਾਫ, कृपया एक पल सुनिए। Staff, please listen for a moment। ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ staff, ascoltate un momento। Ascoltate ਹੁੰਦਾ ਹੈਗਾ ਜੀ ਸੁਣਨਾ, un momento ਇੱਕ ਮੂਮੈਂਟ, ਇੱਕ ਪਲ। ਤੇ ਇੱਥੇ ਜਿਹੜੇ ਵੀ ਵੀਰ ਵੀਡੀਓ ਦੇਖਦੇ ਹੁੰਦੇ, ਇੱਕ ਵਾਰ ਸਾਨੂੰ ਕਨਫਰਮ ਜ਼ਰੂਰ ਕਰ ਦਿਆ ਕਰੋ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗਦੀ ਹੈਗੀ ਆ ਜਾਂ ਨਹੀਂ, ਕਿਉਂਕਿ ਸਾਡਾ ਜਿਹੜਾ ਮੇਨ ਮਕਸਦ ਇਹੀ ਆ ਕਿ ਤੁਹਾਨੂੰ ਜਿਹੜਾ ਚੰਗੀ ਤਰ੍ਹਾਂ ਸਮਝ ਲੱਗੇ। ਜੇਕਰ ਤੁਹਾਨੂੰ ਨਹੀਂ ਸਮਝ ਲੱਗਦੀ, ਤੁਸੀਂ ਤਰੀਕਾ ਦੱਸ ਸਕਦੇ ਆ, ਆਪਾਂ ਉਸ ਤਰੀਕੇ ਨਾਲ ਵੀ ਜਿਹੜਾ ਤੁਹਾਨੂੰ ਸਮਝਾਵਾਂਗੇ। ਤੇ ਬਾਕੀ ਇੱਕ ਵਾਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ।
ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ Ragazzi, iniziamo il servizio. Ragazzi, iniziamo il servizio. Ragazzi ਦਾ ਮਤਲਬ ਹੁੰਦਾ ਹੈਗਾ ਜੀ ਦੋਸਤੋ। ਇਹ ਵੀ ਜਿਹੜਾ ਇੱਕ ਨਹੀਂ, ragazzo ਦੀ ਗੱਲ ਨਹੀਂ ਹੋ ਰਹੀ, ragazza ਦੀ ਗੱਲ ਨਹੀਂ ਹੋ ਰਹੀ, ragazzi ਬਹੁਵਚਨ ਦੀ ਜਿਹੜੀ ਗੱਲ ਹੋ ਰਹੀ ਆ, ਦੋਸਤੋ। Iniziamo, iniziamo ਹੁੰਦਾ ਹੈਗਾ ਜੀ ਸ਼ੁਰੂਆਤ ਕਰਨੀ ਕਿਸੇ ਵੀ ਚੀਜ਼ ਦੀ। ਸ਼ੁਰੂਆਤ ਕਾਹਦੀ ਕਰਨੀ? ਇੱਥੇ ਉਹਨਾਂ ਨੇ ਕਿਹਾ ਆ il servizio, ਮਤਲਬ ਕਿ ਸਰਵਿਸ ਦੀ ਸ਼ੁਰੂਆਤ ਕਰੀਏ। दोस्तों, चलिए सर्विस शुरू करते हैं। Team, let's start the service. ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ Ragazzi, iniziamo il servizio. Iniziamo ਸ਼ੁਰੂ ਕਰਨਾ, servizio service. Ragazzi ਹੁੰਦਾ ਹੈਗਾ ਜੀ ਦੋਸਤੋ, ਮੁੰਡੇ ਕੁੜੀਆਂ ਦੋਨੇ ਵਿੱਚੇ ਆ ਜਾਂਦੇ ਆ। ਤੇ ਉੱਦਾਂ ਜੇ ਆਪਾਂ ਸਪੈਸ਼ਲ ਦੇਖ ਲਈਏ, ragazzo ਹੁੰਦਾ ਹੈ ਮੁੰਡਾ, ragazza ਹੁੰਦਾ ਹੈ ਕੁੜੀ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ Manager vuole parlare con tutti. Manager vuole parlare con tutti. Manager, manager ਤੁਹਾਨੂੰ ਪਤਾ ਹੀ ਹੈ, ਮੈਨੇਜਰ ਦਾ ਮੈਨੇਜਰ ਹੀ ਰਹਿ ਗਿਆ। ਪੰਜਾਬੀ ਵਿੱਚ ਵੀ, ਇੰਗਲਿਸ਼ ਵਿੱਚ ਵੀ, ਹਿੰਦੀ ਦੇ ਵਿੱਚ ਵੀ ਤੇ ਉਰਦੂ ਦੇ ਵਿੱਚ ਵੀ। Vuole ਮਤਲਬ ਹੁੰਦਾ ਹੈਗਾ ਜੀ ਚਾਹੁੰਦੇ ਆ, parlare ਗੱਲ ਕਰਨਾ, con ਦਾ ਮਤਲਬ ਹੁੰਦਾ ਹੈਗਾ ਜੀ ਨਾਲ, tutti ਮਤਲਬ ਸਾਰੇ, ਜਿੰਨੇ ਵੀ ਹੈਗੇ ਸਾਰਿਆਂ ਦੀ ਗੱਲ ਹੋ ਰਹੀ ਆ। ਤੇ ਇਹਦਾ ਮਤਲਬ ਮੈਨੇਜਰ ਸਭ ਦੇ ਨਾਲ ਗੱਲ ਕਰਨਾ ਚਾਹੁੰਦੇ ਹਨ। मैनेजर सभी के साथ बात करना चाहते हैं। The manager wants to speak with everyone. ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ Manager vuole parlare con tutti. Vuole ਮਤਲਬ ਚਾਹੁੰਦੇ ਹਨ, parlare ਮਤਲਬ ਗੱਲ ਕਰਨਾ, con ਮਤਲਬ ਨਾਲ, tutti ਮਤਲਬ ਸਾਰੇ। ਤੇ ਇਸੇ ਚੀਜ਼ ਨੂੰ ਇਸ ਤਰੀਕੇ ਨਾਲ ਵੀ ਕਹਿ ਸਕਦੇ ਹਾਂ ਜਿਵੇਂ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਤੇ ਹੈਗਾ Tutti per favore venite qui. Tutti per favore venite qui. Tutti ਮਤਲਬ ਸਾਰੇ, per favore ਕਿਰਪਾ ਕਰਕੇ, venite ਮਤਲਬ ਆਓ, qui ਮਤਲਬ ਇੱਥੇ ਆਓ। ਸਭ ਜੀ ਕਿਰਪਾ ਕਰਕੇ ਇੱਥੇ ਆਓ, ਮਤਲਬ सब लोग कृपया यहाँ आ जाइए। Everyone, please come here. ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ Tutti per favore venite qui. Qui ਦਾ ਮਤਲਬ ਇੱਥੇ, venite ਮਤਲਬ ਆਉਣਾ, per favore ਕਿਰਪਾ ਕਰਕੇ, tutti ਮਤਲਬ ਸਾਰੇ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ Team, controlliamo l'orario di domani. Team, controlliamo l'orario di domani. Team ਮਤਲਬ ਟੀਮ ਤੁਹਾਨੂੰ ਪਤਾ ਹੀ ਹੈ, ਜਿਹੜੀ ਟੀਮ ਕੰਮ ਕਰਦੀ ਹੁੰਦੀ ਆ, ਜਿਵੇਂ ਸਟਾਫ ਹੋ ਗਿਆ, ਟੀਮ ਕਹਿ ਦਿੰਦੇ, ਇੱਕੋ ਚੀਜ਼ ਹੋ ਜਾਂਦੀ ਆ। Controlliamo ਮਤਲਬ ਹੁੰਦਾ ਹੈਗਾ ਜੀ ਆਓ ਚੈੱਕ ਕਰੀਏ, l'orario ਮਤਲਬ ਕਿ ਘੰਟੇ, ਸਮਾਂ, di domani ਮਤਲਬ ਕੱਲ੍ਹ ਦਾ।
ਟੀਮ, ਆਓ ਕੱਲ੍ਹ ਦੀ ਸ਼ਿਫਟ ਸ਼ਡਿਊਲ ਵੇਖੀਏ। ਟੀਮ, चलिए कल की शिफ्ट का ਸਮਾਂ देखते हैं। Team, let's check tomorrow's shift schedule. ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ, team, controlliamo l'orario di domani। Domani ਮਤਲਬ ਹੁੰਦਾ ਹੈਗਾ ਜੀ ਕੱਲ੍ਹ, ਜਿਹੜਾ ਆਉਣ ਵਾਲਾ ਕੱਲ੍ਹ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ posso chiudere la cassa। Posso chiudere la cassa। Posso ਦਾ ਮਤਲਬ ਕੀ ਮੈਂ, ਕੀ ਮੈਂ ਕਰ ਸਕਦਾ ਇਹ ਚੀਜ਼। Chiudere ਮਤਲਬ ਹੁੰਦਾ ਹੈਗਾ ਜੀ ਬੰਦ ਕਰਨਾ। Chiudere ਬੰਦ ਕਰਨਾ, la cassa, cassa ਮਤਲਬ ਕੈਸ਼ ਕਾਊਂਟਰ, ਜਿੱਥੇ ਪੈਸੇ ਵਗੈਰਾ ਲਏ ਜਾਂਦੇ ਆ, ਤੇ ਉਹਦੀ ਗੱਲ ਜਿਹੜੀ ਇੱਥੇ ਹੋ ਰਹੀ ਆ। Posso chiudere la cassa ਮਤਲਬ ਕੀ ਮੈਂ ਕੈਸ਼ ਕਾਊਂਟਰ ਬੰਦ ਕਰ ਸਕਦਾ ਹਾਂ ਜਾਂ ਸਕਦੀ ਹਾਂ। ਤੁਸੀਂ ਇਹ ਉਹਨਾਂ ਨੂੰ ਪੁੱਛ ਸਕਦੇ ਆ, क्या मैं कैश काउंटर बंद कर सकता हूँ या सकती हूँ? May I close the cash counter? ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਤੁਸੀਂ ਕਹਿ ਸਕਦੇ ਆ posso chiudere la cassa। Cassa ਹੁੰਦਾ ਜਿੱਥੇ ਪੈਸੇ ਤਾਰੀਦੇ ਆ, ਕੈਸ਼ ਕਾਊਂਟਰ ਹੁੰਦਾ ਜਿਹੜਾ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ dove devo buttare la spazzatura। Dove devo buttare la spazzatura। Dove ਦਾ ਮਤਲਬ ਕਿੱਥੇ, devo ਮਤਲਬ ਕਰਨਾ ਆ, buttare, buttare ਮਤਲਬ ਸੁੱਟਣਾ, ਕਿਸੇ ਵੀ ਚੀਜ਼ ਨੂੰ buttare ਕਰਨਾ, ਉਹਦਾ ਮਤਲਬ ਹੁੰਦਾ ਹੈਗਾ ਜੀ ਸੁੱਟਣਾ। La spazzatura, spazzatura ਦਾ ਮਤਲਬ ਹੁੰਦਾ ਹੈਗਾ ਜੀ ਕੂੜਾ, ਤੇ ਇਹਦਾ ਮਤਲਬ ਬਣਦਾ ਕੂੜਾ ਕਿੱਥੇ ਸੁੱਟਣਾ ਹੈ, ਕੂੜਾ ਕਹਾਂ ਫੇਂਕਣਾ ਹੈ। Where should I throw the garbage? ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ dove devo buttare la spazzatura। Spazzatura ਹੁੰਦਾ ਹੈਗਾ ਜੀ ਕੂੜਾ, buttare ਦਾ ਮਤਲਬ ਸਿੱਟਣਾ, dove ਕਿੱਥੇ। ਤੇ ਇੱਥੇ ਆ ਗਿਆ ਹੈਗਾ ਜੀ serve aiuto in sala। Serve aiuto in sala। Serve ਦਾ ਮਤਲਬ ਚਾਹੀਦੀ, aiuto ਮਦਦ, in sala, sala ਮਤਲਬ ਹੁੰਦਾ ਹੈਗਾ ਜੀ ਜਿੱਥੇ ਕੋਈ ਵੱਡਾ ਮਤਲਬ ਕੋਈ ਹਾਲ ਵਗੈਰਾ ਹੁੰਦਾ ਆ, ਜਿਵੇਂ ਕਿ ਰੈਸਟੋਰੈਂਟ ਦੇ ਵਿੱਚ ਹਾਲ ਹੁੰਦਾ ਜਿੱਥੇ ਮੇਜ਼ ਲਾਏ ਹੁੰਦੇ ਆ, ਉਹਦੀ ਗੱਲ ਇੱਥੇ ਹੋ ਰਹੀ ਆ। Serve aiuto in sala। ਤੇ ਜਿਹੜਾ ਆ ਪੁੱਛਿਆ ਗਿਆ ਉਹਨਾਂ ਕੋਲੋਂ ਕੀ ਹਾਲ ਵਿੱਚ ਮਦਦ ਦੀ ਲੋੜ ਹੈ, क्या ਹਾਲ ਮੇਂ ਮਦਦ ਕੀ ਜ਼ਰੂਰਤ ਹੈ? Is help needed in the hall? ਤੇ ਇਹਨੂੰ ਇਟਾਲੀਅਨ ਲੈਂਗੁਏਜ ਵਿੱਚ ਕਹਿੰਦੇ ਆ serve aiuto in sala। Serve ਦਾ ਮਤਲਬ ਆ ਚਾਹੀਦੀ, aiuto ਮਦਦ, in sala, sala ਮਤਲਬ ਹਾਲ।
ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ posso prendere acqua per me? Posso prendere acqua per me? Posso ਦਾ ਮਤਲਬ ਕੀ ਮੈਂ, prendere ਮਤਲਬ ਹੁੰਦਾ ਹੈਗਾ ਜੀ ਲੈ ਸਕਦਾ ਹਾਂ, acqua ਮਤਲਬ ਪਾਣੀ, per ਦਾ ਮਤਲਬ ਹੁੰਦਾ ਹੈਗਾ ਲਈ, me ਮਤਲਬ ਕਿ ਮੈਂ, ਮੇਰੇ ਲਈ। ਕੀ ਮੈਂ ਆਪਣੇ ਲਈ ਪਾਣੀ ਲੈ ਸਕਦਾ ਹਾਂ ਜਾਂ ਲੈ ਸਕਦੀ ਹਾਂ? क्या मैं अपने लिए पानी ले सकता हूँ या ले सकती हूँ? May I take water for myself? ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਆ posso prendere acqua per me। ਤੇ ਇੱਥੇ ਪਾਣੀ ਦੀ ਗੱਲ ਹੋ ਰਹੀ, ਤੁਸੀਂ ਕਿਸੇ ਹੋਰ ਚੀਜ਼ ਨੂੰ ਵੀ ਪੁੱਛ ਸਕਦੇ ਆ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ il cliente ha bisogno di altro। Il cliente ha bisogno di altro। Il cliente ਮਤਲਬ ਕਿ ਕਲਾਇੰਟ, ਕਸਟਮਰ, ਗ੍ਰਾਹਕ ਜਿਹੜਾ ਹੁੰਦਾ ਆ। Ha bisogno ਇਹ ਜਿਹੜਾ ਆ ਅਗਲੇ ਲਈ ਵਰਤਿਆ ਗਿਆ, ਇਸ ਕਰਕੇ ਇੱਥੇ ha ਲੱਗਾ ਆ। ਜੇ ਆਪਣੇ ਲਈ ਹੋਵੇ ਫੇਰ ਲੱਗਣਾ ho। ਇੱਥੇ ਆ ਗਿਆ ha bisogno। Bisogno ਮਤਲਬ ਹੁੰਦਾ ਹੈਗਾ ਜੀ ਚਾਹੀਦਾ, di altro, altro ਹੁੰਦਾ ਹੋਰ ਕੁਛ। ਗ੍ਰਾਹਕ ਨੂੰ ਮਤਲਬ ਹੋਰ ਕੁਝ ਚਾਹੀਦਾ ਆ। ग्राहक को और कुछ चाहिए। Does the customer need anything else? ਤੇ ਇਹਨੂੰ ਇਟਾਲੀਅਨ ਲੈਂਗੁਏਜ ਵਿੱਚ ਕਹਿੰਦੇ ਆ il cliente ha bisogno di altro, ਮਤਲਬ ਕਿ ਕਲਾਇੰਟ ਨੂੰ ਕੁਝ ਹੋਰ ਚਾਹੀਦਾ। Bisogno ਮਤਲਬ ਹੁੰਦਾ ਹੈਗਾ ਜੀ ਚਾਹੀਦਾ, altro ਦਾ ਮਤਲਬ ਹੋਰ, cliente client ਮਤਲਬ ਗ੍ਰਾਹਕ, ਕਸਟਮਰ। ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ posso sistemare le sedie ora? Posso sistemare le sedie ora? Posso ਦਾ ਮਤਲਬ ਹੁੰਦਾ ਹੈਗਾ ਜੀ ਕੀ ਮੈਂ, sistemare ਮਤਲਬ ਜਿੱਦਾਂ ਹੁਣ ਸਿਸਟਮ ਦੇ ਹਿਸਾਬ ਨਾਲ ਕੋਈ ਵੀ ਚੀਜ਼ ਰੱਖੀ ਜਾਂਦੀ ਆ, ਜਿੱਦਾਂ ਕੋਈ ਖਾਣਾ ਵਗੈਰਾ ਹੁਣ ਲੋਕ ਕਈ ਵਾਰੀ ਖਾ ਕੇ ਉੱਠਦੇ ਆ ਤੇ ਕੁਰਸੀਆਂ ਅੱਗੇ ਪਿੱਛੇ ਜਿਹਾ ਹੋ ਜਾਂਦੀਆਂ, ਤੇ sistemare ਦਾ ਮਤਲਬ ਹੁੰਦਾ ਉਹਨਾਂ ਸਾਰੀਆਂ ਕੁਰਸੀਆਂ ਨੂੰ ਸੈੱਟ ਕਰਕੇ ਰੱਖਣਾ, ਜਿੱਦਾਂ ਪਹਿਲਾਂ ਪਈਆਂ ਵਧੀਆ ਤਰੀਕੇ ਨਾਲ, ਤੇ ਉਹਨੂੰ ਕਹਿੰਦੇ ਹੈਗੇ ਆ ਜੀ sistemare, ਮਤਲਬ ਸਿਸਟਮ ਦੇ ਹਿਸਾਬ ਦੇ ਨਾਲ। Le sedie, sedie ਮਤਲਬ ਹੁੰਦਾ ਹੈਗਾ ਜੀ ਕੁਰਸੀ, ora, ora ਦਾ ਮਤਲਬ ਹੁੰਦਾ ਹੈਗਾ ਹੁਣ। ਕੀ ਮੈਂ ਹੁਣ ਕੁਰਸੀਆਂ ਨੂੰ ਸੈੱਟ ਕਰਕੇ ਰੱਖ ਸਕਦਾ ਹਾਂ ਜਾਂ ਸਕਦੀ ਹਾਂ? क्या मैं अब कुर्सियाँ सेट कर सकता हूँ या सकती हूँ? May I arrange the chairs now? ਤੇ ਇਹਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ ਕਹਿੰਦੇ ਹੈਗੇ ਆ ਜੀ posso sistemare le sedie ora? Posso sistemare le sedie ora? Sedia ਹੁੰਦਾ ਹੈਗਾ ਜੀ ਕੁਰਸੀ, ਤੇ tavolo ਦਾ ਮਤਲਬ ਹੁੰਦਾ ਹੈਗਾ ਜੀ ਮੇਜ਼, ਮਤਲਬ ਕਿ ਟੇਬਲ।
ਤੇ ਇਸ ਤੋਂ ਬਾਅਦ ਆ ਗਿਆ ਹੈਗਾ ਜੀ grazie, buona serata a tutti। Grazie, buona serata a tutti। Grazie ਦਾ ਮਤਲਬ ਤੁਹਾਨੂੰ ਪਤਾ ਹੀ ਹੈ, grazie ਦਾ ਮਤਲਬ ਹੁੰਦਾ ਹੈਗਾ ਜੀ ਧੰਨਵਾਦ। Buona serata, buona serata ਹੁੰਦਾ ਹੈਗਾ ਜੀ ਸ਼ੁਭ ਸ਼ਾਮ। A tutti ਮਤਲਬ ਸਾਰਿਆਂ ਨੂੰ। Grazie, buona serata a tutti ਮਤਲਬ ਕਿ ਧੰਨਵਾਦ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਸ਼ਾਮ ਦੇ ਲਈ। ਤੇ ਲਓ ਜੀ, ਆ ਚੁੱਕੇ ਅੱਜ ਦੇ ਆਪਣੇ ਸਵਾਲ। ਤਿੰਨ ਸਵਾਲ ਆਪਾਂ ਤੁਹਾਡੇ ਕੋਲ ਪੁੱਛਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਇੱਥੇ ਸਭ ਤੋਂ ਪਹਿਲਾ ਸਵਾਲ ਹੈਗਾ ਜੀ bicchiere, bicchiere। ਤੇ ਉਸ ਤੋਂ ਬਾਅਦ ਆ ਜਾਂਦਾ ਹੈਗਾ conto, conto। ਤੇ ਇਸ ਤੋਂ ਬਾਅਦ ਆ ਜਾਂਦਾ cibo, cibo। ਤਿੰਨਾਂ ਤਿੰਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਪਤਾ, ਤੁਸੀਂ ਉਹਦਾ ਆਨਸਰ ਦੇ ਸਕਦੇ ਆ। ਜੇਕਰ ਤੁਹਾਨੂੰ ਸਾਰੇ ਪਤੇ, ਤੁਸੀਂ ਸਾਰਿਆਂ ਦੇ ਆਨਸਰ ਦੇ ਸਕਦੇ ਆ। ਤੇ ਜਿਹੜੇ ਵੀ ਵੀਰਾਂ ਨੂੰ ਪਤਾ ਹੈ, ਤੁਸੀਂ ਇਹਦਾ ਜਵਾਬ ਜਿਹੜਾ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੇ ਸਕਦੇ ਆ। ਤੇ ਤੁਸੀਂ ਇਹਦਾ ਜਵਾਬ ਹਿੰਦੀ, ਪੰਜਾਬੀ, ਇੰਗਲਿਸ਼ ਤੇ ਨਾਲ ਦੀ ਨਾਲ ਉਰਦੂ ਭਾਸ਼ਾ ਦੇ ਵਿੱਚ ਦੇ ਸਕਦੇ ਆ। ਹਾਂਜੀ, ਤੇ ਇਹ ਸੀਗੀ ਅੱਜ ਦੀ ਇਹ ਆਪਣੀ ਵੀਡੀਓ ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸਾਰੇ ਸ਼ਬਦ ਜਿਹੜੇ ਉਹ ਤੁਹਾਨੂੰ ਨਵੇਂ ਸਿੱਖਣ ਨੂੰ ਮਿਲੇ ਹੋਣਗੇ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਸਾਨੂੰ ਕਾਫੀ ਮੋਟੀਵੇਸ਼ਨ ਮਿਲਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਵੀਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਵੀਰ ਭਰਾ ਇਟਲੀ ਦੇ ਵਿੱਚ ਰਹਿੰਦੇ ਆ ਜਾਂ ਫਿਰ ਜਿਨ੍ਹਾਂ ਨੇ ਇਟਲੀ ਨੂੰ ਆਉਣਾ ਆ। ਤੇ ਜੇਕਰ ਤੁਹਾਨੂੰ ਕਿਸੇ ਸਪੈਸ਼ਲ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਤੇ ਆਪਾਂ ਉਸ ਟੌਪਿਕ ਦੇ ਉੱਤੇ ਵੀ ਤੁਹਾਡੇ ਲਈ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਵਾਂਗੇ। ਤੇ ਕਮੈਂਟ ਕਰਕੇ ਸਾਡੇ ਦੁਆਰਾ ਪੁੱਛੇ ਗਏ ਸਵਾਲਾਂ ਦੇ ਤੁਸੀਂ ਜਵਾਬ ਜ਼ਰੂਰ ਦਿਆ ਕਰੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਜਲਦੀ ਮਿਲਦੇ ਹਾਂ ਆਪਾਂ ਕਿਸੇ ਨਵੇਂ ਵੀਡੀਓ ਤੇ ਨਵੇਂ ਟੌਪਿਕ ਦੇ ਨਾਲ।